ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਵੱਖ-ਵੱਖ ਮਾਹਰਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀਬਾੜੀ ਦੇ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਅਸੀਂ ਗੱਲਬਾਤ ਕਰਾਂਗੇ ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ ਤਹਿਤ 2000 ਰੁਪਏ ਜੋ ਮਿਲਦਾ ਵਾ, ਉਹਦੀ EKYC ਤੇ ਲੈਂਡ ਸੀਡਿੰਗ ਕਰਵਾਉਣੀ ਕਿਉਂ ਜ਼ਰੂਰੀ ਹੈ। ਕਿਸਾਨ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 19 ਫਰਵਰੀ 2019 ਨੂੰ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਸ਼ੁਰੂ ਕੀਤੀ ਗਈ ਸੀ, ਜਿਸ ਦਾ ਮੁੱਖ ਮਕਸਦ ਕਿਸਾਨਾਂ ਦੁਆਰਾ ਖੇਤੀਬਾੜੀ ਦੇ ਵਿੱਚ ਕੀਤੇ ਜਾਂਦੇ ਖਰਚੇ ਦੀ ਕੁਝ ਹੱਦ ਤੱਕ ਪੂਰਤੀ ਕਰਨੀ, ਤਾਂ ਜੋ ਉਹਨਾਂ ਤੱਕ ਜਿਹੜਾ ਆਰਥਿਕ ਬੋਝ ਜਿਹੜਾ ਉਹ ਕੁਝ ਘਟ ਸਕੇ। ਇਸ ਸਕੀਮ ਤਹਿਤ ਹਰ 4 ਮਹੀਨੇ ਬਾਅਦ 2000 ਰੁਪਈਆ ਕਿਸਾਨਾਂ ਦੇ ਖਾਤੇ ਵਿੱਚ ਆ ਰਿਹਾ। ਹੁਣ ਤੱਕ 15 ਜਿਹੜੀ ਕਿਸ਼ਤਾਂ ਜਿਹੜੀਆਂ ਨੇ ਉਹ ਤੁਹਾਡੇ ਖਾਤੇ ਦੇ ਵਿੱਚ ਪੈ ਚੁੱਕੀਆਂ ਨੇ ਤੇ 16ਵੀਂ ਕਿਸ਼ਤ ਜਿਹੜੀ ਆ ਉਹ ਫਰਵਰੀ ਦੇ ਵਿੱਚ ਜਾਂ ਮਾਰਚ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਪੈਣ ਦੀ ਸੰਭਾਵਨਾ ਵਾ। ਸੋ ਇਸ ਸੰਬੰਧੀ ਬਹੁਤ ਸਾਰੇ ਕਿਸਾਨ ਜਿਹੜੇ ਅਜਿਹੇ ਹੈਗੇ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ 2000 ਰੁਪਇਆ ਨਹੀਂ ਆ ਰਿਹਾ ਜਾਂ ਉਹ ਡੀਐਕਟੀਵੇਟ ਹੋ ਗਏ ਨੇ। ਉਸ ਦਾ ਕਾਰਨ ਇਹ ਹੈ ਕਿ ਉਹ ਜਾਂ ਤੇ ਲੈਂਡ ਸੀਡਿੰਗ ਉਹਦੀ ਨਹੀਂ ਠੀਕ ਹੈਗੀ, ਜਾਂ ਉਹਦੀ EKYC ਨਹੀਂ ਹੋਈ, ਜਾਂ ਉਹਦੇ ਜਿਹੜੇ ਬੈਂਕ ਅਕਾਊਂਟ ਜਿਹੜੇ ਆਧਾਰ ਕਾਰਡ ਨਾਲ ਨਹੀਂ ਜੁੜੇ। ਸੋ ਇਹਦੇ ਵਿੱਚ ਆਪਾਂ ਵਾਰੀ-ਵਾਰੀ ਗੱਲ ਕਰਾਂਗੇ ਕਿ ਸਾਨੂੰ ਹੁਣ ਕਰਨ ਦੀ ਕੀ ਜ਼ਰੂਰਤ ਹੈ। ਭਾਰਤ ਸਰਕਾਰ ਵੱਲੋਂ ਇੱਕ 12 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ ਇਹ ਸਪੈਸ਼ਲ ਜਿਹੜੀ ਕੈਂਪੇਨ ਸ਼ੁਰੂ ਕੀਤੀ ਜਾ ਰਹੀ ਹੈ। ਤੇ ਇਸੇ ਤਰ੍ਹਾਂ ਜਿਹੜੀ ਸਾਡੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਵੀ ਇੱਕ ਸਪੈਸ਼ਲ ਕੈਂਪੇਨ ਜਿਹੜੀ ਆ ਉਹ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਕਾਮਨ ਸਰਵਿਸ ਸੈਂਟਰ ਦੇ ਸਹਿਯੋਗ ਦੇ ਨਾਲ ਇੱਕ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਤਹਿਤ ਸਮੂਹ ਪਿੰਡਾਂ ਦੇ ਵਿੱਚ ਸਾਡੇ ਅਧਿਕਾਰੀ ਕਰਮਚਾਰੀ ਜਾ ਕੇ ਉਹਨਾਂ ਦੀ ਜਿਹੜੇ ਕਿਸਾਨ ਰਹਿ ਗਏ ਨੇ ਉਹਨਾਂ ਦੀ EKYC ਨੂੰ ਕਰਨ ਨੂੰ ਯਕੀਨੀ ਬਣਾਉਣਗੇ। ਸੋ ਇਸ ਵਾਸਤੇ ਸਮੂਹ ਕਿਸਾਨ ਸਾਥੀਆਂ ਦਾ ਸਹਿਯੋਗ ਦੀ ਲੋੜ ਹੈ, ਕਿਉਂਕਿ ਤੁਹਾਡੇ ਸਹਿਯੋਗ ਤੋਂ ਬਗੈਰ ਜਿਹੜਾ ਵਾ ਉਹ ਇਹ ਕੰਮ ਨੇਪਰੇ ਨਹੀਂ ਚੜ੍ਹ ਸਕਦਾ। ਸੋ ਜੇਕਰ ਅਸੀਂ ਜ਼ਿਲ੍ਹਾ ਫਰੀਦਕੋਟ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਸਾਡੇ 43,611 ਜਿਹੜੇ ਟੋਟਲ ਜਿਹੜੇ ਆ ਉਹ ਬੈਨੀਫੀਸ਼ੀਅਰੀ ਜਿਹੜੇ ਸਾਡੇ ਐਕਟਿਵ ਫਾਰਮਰ ਨੇ। ਉਹਨਾਂ ਵਿੱਚੋਂ ਲੈਂਡ ਸੀਡਿੰਗ ਦੀ ਗੱਲ ਕਰੀਏ ਤਾਂ ਲੈਂਡ ਸੀਡਿੰਗ ਜਿਹੜੀ ਹੁਣ ਤੱਕ ਜਿਹੜੀ ਆ ਉਹ ਸਾਡੀ 34,103 ਜਿਹੜੇ ਫਾਰਮਰ ਦੀ ਹੋ ਚੁੱਕੀ ਆ ਤੇ 9508 ਜਿਹੜੇ ਕਿਸਾਨ ਉਹ ਨੇ ਜਿਹੜੇ ਲੈਂਡ ਸੀਡਿੰਗ ਹੋਣ ਵਾਲੀ ਆ। ਇਸੇ ਤਰ੍ਹਾਂ ਜਿਹੜੀ ਸਾਡੀ EKYC ਹੈ, ਉਹ ਤਕਰੀਬਨ 27,547 ਕਿਸਾਨਾਂ ਦੀ ਹੋ ਚੁੱਕੀ ਹੈ ਤੇ 16,064 ਜਿਹੜੇ ਕਿਸਾਨ ਜਿਹੜੇ ਨੇ ਅਜਿਹੇ ਨੇ ਜਿਨ੍ਹਾਂ ਦੀ EKYC ਅਜੇ ਪੈਂਡਿੰਗ ਰਹਿੰਦੀ ਹੈ। ਜੇਕਰ ਆਧਾਰ ਕਾਰਡ ਦੀ ਪੈਂਡੈਂਸੀ ਦੇਖੀਏ ਤੇ ਉਹਦੇ ਵਿੱਚ ਸਾਡੇ 4258 ਜਿਹੜੇ ਨੇ ਉਹ ਕਿਸਾਨ ਨੇ ਜਿਨ੍ਹਾਂ ਦੀ ਆਧਾਰ ਕਾਰਡ ਦੇ ਨਾਲ ਬੈਂਕ ਅਕਾਊਂਟ ਅਜੇ ਤੱਕ ਨਹੀਂ ਜੁੜਿਆ। ਸੋ ਇਹ ਤਿੰਨ ਕਾਰਨ ਨੇ ਜਿਨ੍ਹਾਂ ਕਰਕੇ ਸਾਡੀ ਜਿਹੜੀ ਨੇ ਉਹ ਕਿਸ਼ਤ ਜਿਹੜੀ ਆ, ਉਹ ਚਾਹੇ 12ਵੀਂ, 13ਵੀਂ ਆ ਜਾਂ ਚਾਹੇ 15ਵੀਂ, 14ਵੀਂ ਆ, ਉਹ ਜਿਹੜੀਆਂ ਰੁਕੀਆਂ ਪਈਆਂ ਨੇ। ਜਦੋਂ ਆਪਾਂ ਇਹ ਸਾਰਾ ਕੰਮ ਜਿਹੜਾ ਵਾ ਕੰਪਲੀਟ ਕਰ ਲਵਾਂਗੇ ਤੇ ਸਾਡੀਆਂ ਇਹ ਜਿਹੜੀਆਂ ਕਿਸ਼ਤਾਂ ਜਿਹੜੀਆਂ ਬਕਾਇਆ ਰਹਿੰਦੀਆਂ ਨੇ, ਉਹ ਵੀ ਆਟੋਮੈਟਿਕਲੀ ਸਾਡੀਆਂ ਜਿਹੜੀਆਂ ਨੇ ਉਹ ਬੈਂਕ ਖਾਤੇ ਵਿੱਚ ਆ ਜਾਣਗੀਆਂ। ਪਰ ਕਿਸਾਨ ਸਾਥੀਓ, ਇਹ ਜਿਹੜੀ ਹੁਣ ਜਿਹੜੀ 16ਵੀਂ ਕਿਸ਼ਤ ਪੈਣੀ ਆ, ਉਹ ਤਾਂ ਹੀ ਪੈਣੀ ਜੇਕਰ ਅਸੀਂ EKYC ਤੇ ਆਧਾਰ ਕਾਰਡ ਪੈਂਡੈਂਸੀ, ਆਧਾਰ ਕਾਰਡ ਜਿਹੜੀ ਆ ਨਾਲ ਲਿੰਕ ਕਰਾਵਾਂਗੇ ਜਾਂ ਲੈਂਡ ਸੀਡਿੰਗ ਠੀਕ ਕਰਾਵਾਂਗੇ। ਹੁਣ ਲੈਂਡ ਸੀਡਿੰਗ ਦਾ ਮਤਲਬ ਇਹ ਹੈ ਕਿ ਤੁਹਾਡਾ ਜਿਹੜਾ ਜ਼ਮੀਨ ਦਾ ਰਿਕਾਰਡ ਆ, ਉਹ ਸਹੀ ਹੈ ਵਾ ਜਾਂ ਨਹੀਂ ਹੈ। ਸੋ ਉਹਦੇ ਵਿੱਚ ਜਦੋਂ ਆਪਾਂ ਤੁਹਾਡੀ ਮੰਨ ਲਓ ਕਿਸ਼ਤ ਤੁਹਾਡੀ ਰੁਕੀ ਆ, ਤੁਸੀਂ ਆਪਣੇ ਕਾਮਨ ਸਰਵਿਸ ਸੈਂਟਰ ਦੇ ਵਿੱਚ ਜਾ ਕੇ ਉੱਥੇ ਆਪਾਂ ਸਟੇਟਸ ਰਿਪੋਰਟ ਕਢਾਵਾਂਗੇ। ਸਟੇਟਸ ਰਿਪੋਰਟ ਦੇ ਵਿੱਚ ਪਤਾ ਲੱਗੂਗਾ ਕਿ ਲੈਂਡ ਸੀਡਿੰਗ ਯੈਸ ਵਾ ਕਿ ਨੋ ਆ। ਜੇਕਰ ਯੈਸ ਆ ਤੇ ਕੋਈ ਪ੍ਰੋਬਲਮ ਨਹੀਂ ਹੈ, ਜੇਕਰ ਨੋ ਆ ਤੇ ਫਿਰ ਅਸੀਂ ਉਹਦੀ ਜਿਹੜੀ ਤੁਹਾਡੇ ਕਾਗਜ਼ਾਤ ਨੇ, ਉਹਨੂੰ ਫਾਈਲ ਤਿਆਰ ਕਰਕੇ ਉਹਦੇ ਵਿੱਚ ਜਮ੍ਹਾਂਬੰਦੀ ਸਵੈ ਘੋਸ਼ਣਾ ਪੱਤਰ, ਬੈਂਕ ਆਧਾਰ ਕਾਰਡ, ਬੈਂਕ ਪਾਸਬੁੱਕ, ਆਧਾਰ ਕਾਰਡ ਦੀ ਕਾਪੀ, ਇਹ ਸਾਰੀ ਜਿਹੜੀ ਕਰਕੇ ਆਪਣੇ ਨੇੜੇ ਦੇ ਖੇਤੀਬਾੜੀ ਜਿਹੜੇ ਸਾਡੇ ਦਫ਼ਤਰ ਨੇ, ਉਹਨਾਂ ਵਿੱਚ ਆਪਾਂ ਜਮ੍ਹਾਂ ਕਰਵਾਵਾਂਗੇ। ਉਹ ਜਮ੍ਹਾਂ ਜਿੰਨੇ ਵੀ ਤੁਹਾਡੀਆਂ ਫਾਈਲਾਂ ਆ ਜਾਣਗੀਆਂ, ਉਹ ਫਿਰ ਸਾਡੇ ਅਧਿਕਾਰੀ ਜਿਹੜੀ ਨੇ ਆਪਣੇ ਮਾਲ ਵਿਭਾਗ ਦੇ ਜਿਹੜੇ ਆਪਣੀ ਲੈਂਡ ਰਿਕਾਰਡ ਸੁਸਾਇਟੀ ਹੈ, ਪੰਜਾਬ ਲੈਂਡ ਰਿਕਾਰਡ ਸੁਸਾਇਟੀ ਹੈ, ਉਹਨਾਂ ਕੋਲ ਜਾਏਗੀ। ਉਹ ਸਾਡੇ ਆਧਾਰ ਜਿਹੜੀ ਤੁਹਾਡੀ ਲੈਂਡ ਸੀਡਿੰਗ ਜਿਹੜੀ ਆ ਉਹ ਠੀਕ ਕਰਵਾ ਦੇਣਗੇ, ਤੁਹਾਡਾ ਲੈਂਡ ਰਿਕਾਰਡ ਠੀਕ ਕਰਵਾ ਦੇਣਗੇ। ਸੋ ਇਹ ਆਪਾਂ ਜਿਹੜਾ ਲੈਂਡ ਸੀਡਿੰਗ ਦਾ ਕੰਮ ਵੀ ਹੈ ਜਲਦੀ ਤੋਂ ਜਲਦੀ ਕਰਨਾ। ਇਸੇ ਤਰ੍ਹਾਂ EKYC ਹੈ। EKYC ਦਾ ਕੰਮ ਜਿਹੜਾ ਵਾ, ਮਤਲਬ ਕਿ EKYC ਦਾ ਮਤਲਬ ਕਿ ਇਲੈਕਟ੍ਰੋਨਿਕਲ ਨੋ your customer. ਆਪਾਂ ਭਾਰਤ ਸਰਕਾਰ ਦੇ ਕਲਾਇੰਟ ਆ, ਭਾਰਤ ਸਰਕਾਰ ਜਾਣਨਾ ਚਾਹੁੰਦੀ ਹੈ ਕਿ ਜਿਹੜਾ ਆਪਾਂ ਕਲਾਇੰਟ ਹੈ, ਜਿਹਨੂੰ ਆਪਾਂ 2000 ਰੁਪਏ ਦੇ ਰਹੇ ਹਾਂ, ਉਹ ਠੀਕ ਹੈ ਵਾ ਜਾਂ ਨਹੀਂ ਹੈ। ਕਈ ਕਈ ਫਾਰਮਰ ਅਜਿਹੇ ਵੀ ਹੈਗੇ ਨੇ, ਕਈ ਕਿਸਾਨ ਤਾਂ ਨਹੀਂ ਆਪਾਂ ਉਹਨੂੰ ਕਹਿ ਸਕਦੇ, ਕਈ ਉਹ ਬੇਜ਼ਮੀਨੇ ਜਿਹੜੇ ਆ, ਉਹ ਵੀ ਜਿਹੜੇ ਨੇ ਉਹ ਲੈ ਰਹੇ ਨੇ, ਪਰ ਉਹਨਾਂ ਨੂੰ ਇਸ ਦੀ ਛਾਂਟੀ ਕਰਨ ਲਈ ਇਹ EKYC ਕਰਾਉਣੀ ਜਿਹੜੀ ਬਹੁਤ ਜ਼ਰੂਰੀ ਹੈ। ਸੋ ਇਹਦੇ ਵਿੱਚ ਤਿੰਨ ਤਰੀਕੇ ਨੇ ਜਿਹਦੇ 'ਚ ਆਪਾਂ EKYC ਜਿਹੜੀ ਕਰਵਾ ਸਕਦੇ ਹਾਂ। ਇੱਕ ਤਾਂ ਇਹ ਹੈ ਕਿ ਅਸੀਂ ਘਰ ਬੈਠੇ ਆਪਣੇ ਮੋਬਾਈਲ ਦੇ ਉੱਤੇ ਵੀ ਜਿਹੜਾ ਵਾ ਉਹ ਫੇਸ ਡਿਟੈਕਸ਼ਨ ਆਪਸ਼ਨ ਦੇ ਨਾਲ ਕਰ ਸਕਦੇ ਹਾਂ। ਉਹਦੇ ਵਿੱਚ ਸਾਨੂੰ PM ਕਿਸਾਨ ਜਿਹੜੀ ਐਪ ਜਿਹੜੀ ਡਾਊਨਲੋਡ ਕਰਨੀ ਪਏਗੀ। ਉਹਦੇ ਵਿੱਚ ਜਾ ਕੇ ਸਾਡਾ ਜਿਹੜਾ ਮੋਬਾਈਲ ਨੰਬਰ ਐਂਟਰ ਕਰਨਾ ਹੋਏਗਾ। ਉਹ 'ਚ ਇੱਕ ਫੇਸ ਡਿਟੈਕਸ਼ਨ ਦੀ ਆਪਸ਼ਨ ਆਏਗੀ। ਉਹਨੂੰ ਆਪਾਂ ਫੇਸ ਡਿਟੈਕਸ਼ਨ ਦਾ ਮਤਲਬ ਹੁੰਦਾ ਕਿ ਆਪਣਾ ਮੋਬਾਈਲ ਜਿਹੜਾ ਵਾ ਆਪਣੇ ਮੂੰਹ ਦੇ ਸਾਹਮਣੇ ਕਰਾਂਗੇ ਤੇ ਸਾਨੂੰ ਜਿਹੜਾ ਵਾ ਉਹ ਇੱਕ ਪਹਿਚਾਣ ਜਿਹੜੀ ਹੈ ਤਸਦੀਕ ਹੋ ਜਾਏਗੀ। ਸੋ ਇਸ ਤਰ੍ਹਾਂ ਵੀ ਆਪਾਂ ਜਿਹੜੀ ਆ ਉਹ EKYC ਕਰਵਾ ਸਕਦੇ ਹਾਂ। ਦੂਜਾ ਇਹ ਕਿ ਆਪਾਂ ਜਿਹੜੀ ਆ ਜਿਹੜੀ ਸਾਈਟ ਆ, ਉਹਦੇ ਤੇ ਜਾ ਕੇ ਆਪਣਾ ਮੋਬਾਈਲ ਨੰਬਰ ਜਿਹੜਾ ਉਹ ਐਂਟਰ ਕਰਾਂਗੇ, ਸਾਨੂੰ ਇੱਕ OTP ਆਏਗਾ। OTP ਆਧਾਰ ਤੇ ਜਿਹੜਾ ਉਹ ਜਦੋਂ OTP ਵਿੱਚ ਐਂਟਰ ਕਰਾਂਗੇ, ਤੁਹਾਡੀ EKYC ਜਿਹੜੀ ਆ ਉਹ ਹੋ ਜਾਏਗੀ। ਤੀਜਾ ਹੈ ਕਿ ਅਸੀਂ ਜਿਹੜੀ ਕਾਮਨ ਸਰਵਿਸ ਸੈਂਟਰ ਆ, ਕਾਮਨ ਸਰਵਿਸ ਸੈਂਟਰ ਜਿਹੜੇ ਹਰੇਕ ਕਸਬੇ ਦੇ ਵਿੱਚ, ਪਿੰਡਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਉਹ ਹੈਗੇ ਨੇ, ਜਿਹੜੇ ਕਿ ਨੌਜਵਾਨ ਜਿਹੜੇ ਕਿਸਾਨ ਆਪਣੇ ਪੱਧਰ ਤੇ ਜਿਹੜੇ ਉਹ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਅਧਿਕਾਰਤ ਕੀਤਾ ਗਿਆ ਵਾ, ਤਾਂ ਉਹ ਜਿਹੜੇ ਚਲਾ ਰਹੇ ਨੇ। ਸੋ ਉੱਥੇ ਜਾ ਕੇ ਵੀ ਅਸੀਂ ਜਿਹੜਾ ਵਾ ਉਹ ਆਪਣਾ ਆਧਾਰ ਕਾਰਡ ਨਾਲ ਲਿਜਾ ਜਾਓ, ਇੱਕ ਮੋਬਾਈਲ ਨੰਬਰ ਲੈ ਜਾਓ ਤੇ ਉਹਦੇ ਵਿੱਚ ਉਹਨਾਂ ਨੇ ਜਿਹੜੀ ਫਿੰਗਰਪ੍ਰਿੰਟ ਨਾਲ, ਜਿਹੜੀ ਬਾਇਓਮੈਟ੍ਰਿਕ ਸਿਸਟਮ ਦੇ ਨਾਲ ਉਹ ਜਿਹੜਾ ਤੁਹਾਡੀ EKYC ਕਰਵਾ ਦਿੱਤੀ ਜਾਏਗੀ। ਸੋ ਇਹ ਜਿਹੜੇ ਤਿੰਨ ਚੀਜ਼ਾਂ ਜਿਹੜੀਆਂ ਨੇ, ਦੋ ਚੀਜ਼ਾਂ ਇਹ, ਤੀਜੀ ਹੈ ਕਿ ਜਿਹੜਾ ਆਪਣਾ ਬੈਂਕ ਅਕਾਊਂਟ ਆ, ਕਈ ਵਾਰ ਹੁੰਦਾ ਕਿ ਦੋ ਤਿੰਨ ਅਕਾਊਂਟ ਹੁੰਦੇ ਆ ਸਾਡੇ ਬੈਂਕ ਦੇ, ਉਹ ਸਾਡੇ ਜਿਹੜੇ ਪੈਸੇ ਜਾ ਰਹੇ ਆ ਉਹ ਕਿਸੇ ਅਕਾਊਂਟ ਵਿੱਚ ਜਾ ਰਹੇ ਆ, ਵੇਖਦੇ ਆਪਾਂ ਕਿਸੇ ਨਾਲ ਆ। ਕਈ ਵਾਰੀ ਆਪਣਾ ਆਧਾਰ ਕਾਰਡ ਨਾਲ ਲਿੰਕ ਨਹੀਂ ਹੈਗਾ। ਸੋ ਉਸ ਕਰਕੇ ਜਿਹੜਾ ਵਾ ਉਹਨੂੰ ਆਪਣਾ ਆਧਾਰ ਕਾਰਡ ਦੇ ਨਾਲ ਲਿੰਕ ਜਿਹੜਾ ਵਾ ਬੈਂਕ ਅਕਾਊਂਟ ਨੰਬਰ ਆ, ਉਹ ਕਰਾਉਣਾ ਬਹੁਤ ਜ਼ਰੂਰੀ ਆ। ਜਿੱਦਾਂ ਤੁਹਾਨੂੰ ਦੱਸਿਆ ਕਿ 4258 ਅਜਿਹੇ ਫਾਰਮਰ ਨੇ, ਅਜਿਹੇ ਕਿਸਾਨ ਨੇ, ਅਜਿਹੇ ਲਾਭਪਾਤਰੀ ਨੇ ਜਿਨ੍ਹਾਂ ਦੇ ਜਿਹੜੇ ਆ ਬੈਂਕ ਅਕਾਊਂਟ ਜਿਹੜੇ ਆਧਾਰ ਕਾਰਡ ਨਾਲ ਲਿੰਕ ਨਹੀਂ ਹੈਗੇ, ਉਹਨਾਂ ਨੂੰ 2000 ਦੀ ਕਿਸ਼ਤ ਨਹੀਂ ਆ ਰਹੀ। ਸੋ ਉਹਦੇ ਵਾਸਤੇ ਜਿਹੜਾ ਸਾਨੂੰ ਆਪਣੇ ਬੈਂਕ ਵਿੱਚ ਜਾ ਕੇ, ਜਿਹੜੇ ਵੀ ਬੈਂਕ, ਕੁਛ ਬੈਂਕ ਵੀ ਅਧਿਕਾਰਤ ਕੀਤੇ ਗਏ ਨੇ, ਕੋਈ ਕਾਮਨ ਸਰਵਿਸ ਸੈਂਟਰ ਵੀ ਅਧਿਕਾਰਤ ਕੀਤੇ ਗਏ ਨੇ ਵੀ ਉਹ ਸਾਡੇ ਲਿੰਕ ਜਿਹੜੇ ਉਹ ਕਰਵਾ ਸਕਦੇ ਆ। ਉੱਥੇ ਜਾ ਕੇ ਆਪਣਾ ਲਿੰਕ ਕਰਵਾਓ। ਲਿੰਕ ਕਰਵਾਉਣ ਤੋਂ ਬਾਅਦ ਤੁਹਾਡਾ ਜਿਹੜਾ ਵਾ ਉਹ ਜਿੰਨੇ ਵੀ ਤੁਹਾਡੀ ਅਗਾਂਹ ਜਿਹੜੀ ਬੈਨੀਫਿਟ ਤੁਹਾਨੂੰ ਮਿਲਣਗੇ, ਉਸੇ ਅਕਾਊਂਟ ਦੇ ਵਿੱਚ ਆਇਆ ਕਰਨਗੇ, ਕਿਉਂਕਿ ਜਿੰਨੀਆਂ ਵੀ ਸਕੀਮਾਂ ਭਾਰਤ ਸਰਕਾਰ ਦੀ ਜਾਂ ਪੰਜਾਬ ਸਰਕਾਰ ਦੀਆਂ ਨੇ, ਉਹ ਤੁਹਾਡੇ ਬੈਂਕ ਅਕਾਊਂਟ ਵਿੱਚ ਹੀ ਉਹਦੀ ਜਿਹੜੇ ਬੈਨੀਫਿਟ ਆ ਰਹੇ ਨੇ। ਸੋ ਇਸ ਕਰਕੇ ਇਹ ਜਿਹੜੀਆਂ ਆਪਣੀ ਜਿਹੜੀਆਂ ਉਹ 'ਚ ਕਰਵਾਓਗੇ। ਤੀਜੀ ਗੱਲ ਹੈ ਕਿ ਕਈ ਵਾਰੀ ਦੇਖਿਆ ਗਿਆ ਕਿ ਕੁਛ ਕਿਸਾਨਾਂ ਦੇ ਉਹ ਬੈਂਕ ਅਕਾਊਂਟ ਲਿੰਕ ਵੀ ਹੈਗੇ ਆ, ਪਰ ਨਹੀਂ ਉਹਨਾਂ ਦੇ ਆ ਰਹੇ। ਪਰ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਉਹ ਲਿੰਕ ਜਿਹੜੇ ਲਿੰਕ ਹੋਏ ਆ, ਉਹਨੂੰ ਡੀ ਲਿੰਕ ਕਰਕੇ ਦੁਬਾਰਾ ਲਿੰਕ ਕਰਾਂਗੇ ਤੇ ਉਹ ਤੁਹਾਡਾ ਜਿਹੜਾ ਅਕਾਊਂਟ ਜਿਹੜਾ ਵਾ ਚਾਲੂ ਹਾਲਤ ਵਿੱਚ ਹੋ ਜਾਏਗਾ। ਸੋ ਇਸ ਕਰਕੇ ਇਹ ਜਿਹੜੀਆਂ ਤਿੰਨ ਚਾਰ ਚੀਜ਼ਾਂ ਨੇ ਆਪਾਂ ਨੂੰ ਜਲਦੀ ਤੋਂ ਜਲਦੀ, ਕਿਉਂਕਿ ਸਾਡੀ 12 ਤੋਂ ਲੈ ਕੇ 21 ਤੱਕ ਜਿਹੜੀ ਸਾਡੀ ਕੰਪੇਨ ਚੱਲਣੀ ਆ, ਇਹਦੇ ਵਿੱਚ ਸਾਡੇ ਸਾਰੇ ਅਧਿਕਾਰੀ ਕਰਮਚਾਰੀ ਪਿੰਡਾਂ ਦੇ ਵਿੱਚ ਵਿਸ਼ੇਸ਼ ਜਿਹੜੇ ਕੈਂਪ ਲਗਾਏ ਜਾਣੇ ਨੇ, ਉਹਦੇ ਵਿੱਚ ਜਿਨ੍ਹਾਂ ਦੀ ਵੀ ਜਿਹੜੀ ਆ ਉਹ EKYC ਹੋਣ ਵਾਲੀ ਆ, ਉਹ ਕਰਾਈ ਜਾਣੀ ਆ। ਇਹਦੇ ਵਿੱਚ ਕਾਮਨ ਸਰਵਿਸ ਸੈਂਟਰ ਜਿਹੜੇ ਨੇ, ਉਹਨਾਂ ਵੱਲੋਂ ਮੁਲਾਜ਼ਮ ਜਿਹੜੇ ਨੇ, ਉਹ ਵੀ ਸਾਡਾ ਸਹਿਯੋਗ ਕਰਨਗੇ। ਤੇ ਸੋ ਮੇਰੀ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਇਹ ਹੈ ਕਿ ਆਪਣਾ ਸਹਿਯੋਗ ਕਰੀਏ। ਜਿੰਨੀ ਵੀ EKYC ਵੱਧ ਤੋਂ ਵੱਧ ਹੋ ਸਕੀ ਹੋਵੇਗੀ, ਉਹ ਤੁਹਾਡੇ ਬੈਨੀਫਿਟ ਹੋਏਗੀ, ਕਿਉਂਕਿ ਸਾਡਾ 2000 ਦੀ ਜਿਹੜੀ ਕਿਸ਼ਤ ਜਿਹੜੀ ਨੈਕਸਟ ਆਉਣੀ ਆ, ਉਹ ਤਾਂ ਹੀ ਜੇ ਪੈਣੀ ਹੈ ਤੁਹਾਡੇ ਖਾਤੇ 'ਚ, ਜੇ ਤੁਹਾਡੀ EKYC ਹੋਏਗੀ। ਜੇ EKYC ਜਾਂ ਲੈਂਡ ਸੀਡਿੰਗ ਨਹੀਂ ਹੋਏਗੀ, ਤੁਹਾਡੀ 2000 ਦੀ ਕਿਸ਼ਤ ਨਹੀਂ ਆਏਗੀ। ਜਦੋਂ ਆਪਾਂ ਇਹ ਤਿੰਨੇ ਕੰਮ ਕਰ ਲਾਂਗੇ, ਤੁਹਾਡੀ ਰੁਕੀ ਹੋਈ ਕਿਸ਼ਤਾਂ ਵੀ ਜਿਹੜੀ ਤੁਹਾਡੇ ਕੋਲ ਆ ਜਾਣਗੀਆਂ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਜਿਹੜੀ ਹੈ ਸਾਡੀ ਇਹ ਜਿਹੜੀ ਕੰਪੇਨ ਜਿਹੜੀ ਚਲਾਈ ਜਾਣੀ ਆ, ਉਹ 21 ਤਰੀਕ ਤੱਕ, ਉਸ ਤੋਂ ਬਾਅਦ ਵੀ ਚੱਲੇਗੀ, ਕਿਉਂਕਿ ਸਾਡਾ ਜਿਹੜਾ ਮੇਨ ਪਹਿਲਾਂ ਤਾਂ ਸੀਗਾ ਪ੍ਰੋਗਰਾਮ ਵੀ ਇੱਕ ਮਹੀਨੇ ਤੱਕ ਸਾਡੀ ਜਿਹੜੀ ਕੰਪੇਨ ਚੱਲੇਗੀ, ਉਹਦੇ ਵਿੱਚ ਸਾਰਾ ਜਿਹੜਾ ਆਪਾਂ ਕੰਪਲੀਟ ਕਰਾਂਗੇ। ਪਰ ਸਾਡੀ ਜਿਹੜੀ ਆ ਉਹ 21 ਤਰੀਕ ਤੱਕ ਭਾਰਤ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਪਰ ਸਾਡਾ ਜਿਹੜਾ ਲਗਾਤਾਰ ਜਿਹੜੀ ਚੱਲਦੀ ਰਹੇਗੀ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਨੂੰ ਸਹਿਯੋਗ ਕਰੀਏ, ਆਪਣੀ EKYC ਕਰਾਈਏ, ਲੈਂਡ ਸੀਡਿੰਗ ਜੈਸ ਕਰਾਈਏ ਤੇ ਆਪਣੇ ਅਕਾਊਂਟ ਜਿਹੜੇ ਆਧਾਰ ਕਾਰਡ ਨਾਲ ਲਿੰਕ ਕਰਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।